ਹਾਂਜੀ, ਅੱਜ ਵਾਲੀ ਆਪਣੀ ਵੀਡੀਓ ਸਾਰਿਆਂ ਲਈ ਹੀ ਖਾਸ ਆ, ਕਿਉਂਕਿ ਜੋ ਸਿੰਗਲ ਫੇਸ ਬੋਰ ਆ ਹਰ ਇੱਕ ਦੇ ਘਰਾਂ ਦੇ ਵਿੱਚ ਹੁੰਦੇ ਹਨ ਤੇ ਜੋ ਆਪਣੀਆਂ ਸਮਰਸੀਬਲ ਮੋਟਰਾਂ ਛੋਟੀਆਂ 4 ਇੰਚੀ ਬੋਰ ਦੇ ਵਿੱਚ ਪਾਈਆਂ ਹਨ, ਦੇਵਾਂਗੇ ਉਹਦੇ ਬਾਰੇ ਜਾਣਕਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਹ ਜਿਹੜਾ ਤੁਹਾਨੂੰ ਬੋਰ ਦਿਖਾ ਰਹੇ ਹਾਂ ਜੀ, 4 ਇੰਚੀ ਹੈ ਜੀ, ਪਿੰਡ ਕਪੂਰੇ, ਹਰਦੀਪ ਸਿੰਘ ਸਨ of Nachhattar Singh ਕੇ ਘਰੇ, ਜੋ ਕਿ ਉੱਪਰ ਬੈਂਡ ਸੀਗਾ ਜੋ ਬੋਰ ਤੋਂ 2 ਫੁੱਟ ਉੱਚਾ ਸੀਗਾ। ਪਸ਼ੂ ਰਾਤ ਨੂੰ ਖੁੱਲ੍ਹ ਕੇ ਤੇ ਉਹ ਬੈਂਡ ਦੇ ਵਿੱਚ ਵੱਜ ਕੇ ਮੋਟਰ ਤੋੜ ਕੇ ਵਿੱਚ ਡਿੱਗ ਪਈ ਤੇ ਉਹ ਆਪਾਂ ਮੋਟਰ ਡਿੱਗੀ ਹੋਈ ਆਪਾਂ ਕੱਢ ਰਹੇ ਹਾਂ। ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਵੀ ਜਿਹੜੇ ਵੀ ਘਰਾਂ ਦੇ ਵਿੱਚ ਆਪਣੇ ਬੋਰ ਕੀਤੇ ਹੁੰਦੇ ਹਨ, ਉਹ ਬੋਰ ਦੇ ਕੋਲੇ ਜਾਂ ਤਾਂ 2.5 ਬਾਏ 2.5 ਦੀ ਵਧੀਆ ਹੌਦੀ ਬਣਾ ਕੇ ਉਹਨੂੰ ਉੱਪਰ ਵਧੀਆ ਲੈਂਟਰ ਰੱਖ ਕੇ ਨੀਵੇਂ ਥਾਂ ਕੀਤਾ ਹੋਵੇ, ਤਾਂ ਜੋ ਉੱਪਰ ਦੀ ਟਰੈਕਟਰ, ਟਰਾਲੀ, ਪਸ਼ੂ ਕੋਈ ਵੀ ਚੀਜ਼ ਲੰਘੀ ਜਾਵੇ, ਆਪਣਾ ਨੁਕਸਾਨ ਨਾ ਹੋਵੇ। ਜੇਕਰ ਤੁਸੀਂ ਬੋਰ ਉੱਚਾ ਰੱਖਣਾ ਵਾ ਧਰਤੀ ਤੋਂ, ਤਾਂ ਬੋਰ ਦੇ ਉੱਤੇ ਵਧੀਆ ਪੈਪ ਪਲਾਸਟਿਕ ਦਾ ਲਾ ਕੇ ਉਹਨੂੰ ਦਾਲੇ ਪਦਾਲੇ ਬੱਜਰੀ ਪਾ ਕੇ ਚੰਗੀ ਤਰ੍ਹਾਂ ਰੱਖੋ, ਤਾਂ ਜੋ ਆਪਣਾ ਟੁੱਟਣ ਦਾ ਨੁਕਸਾਨ ਨਾ ਹੋਵੇ। ਆਹ ਦੇਖੋ, ਆਹ ਪੈਪ ਇੰਨਾ ਉੱਪਰ ਸੀਗਾ ਬੋਰ ਤੋਂ, ਕਲੈਂਪ ਲੱਗਾ, ਪੱਥਰਾਂ ਦੇ ਉੱਪਰ ਖੜ੍ਹਾ ਸੀਗਾ ਤੇ ਉਹ ਜਦੋਂ ਪਸ਼ੂ ਰਾਤ ਨੂੰ ਖੁੱਲ੍ਹ ਕੇ ਵਿੱਚ ਵੱਜੇ ਜਾਂ ਢੁੱਡ ਵਗੈਰਾ ਮਾਰੀ ਉਹਨਾਂ ਨੇ, ਤਾਂ ਉਹ ਪੈਪ ਉੱਪਰੋਂ ਤੋੜਤਾ, ਤੋੜ ਕੇ ਮੋਟਰ ਬੋਰ ਦੇ ਵਿੱਚ ਡਿੱਗ ਪਈ। ਡਿੱਗੀ ਮੋਟਰ ਆਪਾਂ ਕੱਢ ਲਈ ਹੈ ਜੀ ਤੇ ਹੁਣ ਆਪਾਂ ਪਲਾਸਟਿਕ ਦਾ ਪੈਪ ਉੱਚਾ ਲਾ ਕੇ ਇਹਨੂੰ ਉੱਚਾ ਚੱਕਾਂਗੇ, ਤਾਂ ਜੋ ਦੁਬਾਰਾ ਵਿੱਚ ਮਿੱਟੀ ਘੱਟਾ ਆਹ ਗੋਹਾ ਗਾਹ ਵਿੱਚ ਨਾ ਜਾਵੇ, ਸਫਾਈ ਰਵੇ ਬੋਰ ਦੇ ਵਿੱਚ। ਬਾਕੀ ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਵੀ ਬੋਰ ਤੋਂ ਬਾਕੀ ਪਸ਼ੂ ਵਗੈਰਾ ਸਾਰਾ ਕੁਝ ਦੂਰ ਚਾਹੀਦਾ। ਜੇ ਤੁਹਾਡਾ ਪਸ਼ੂਆਂ ਦੇ ਨੇੜੇ ਆ ਤਾਂ ਵਧੀਆ 2.5 ਬਾਏ 2.5 ਦੀ ਹੌਦੀ ਬਣਾ ਕੇ ਤਾਂ ਉਹਨੂੰ ਚੰਗੀ ਤਰ੍ਹਾਂ ਰੱਖੋ, ਜਾਂ ਜਿਵੇਂ ਹੁਣ ਆਪਾਂ ਪੈਪ ਉੱਚਾ ਚੱਕਿਆ, ਇਹਦੇ ਦਾਲੇ ਇੱਟਾਂ ਲਾ ਕੇ ਬੱਜਰੀ ਲਾ ਦਿਓ। ਮੋਟਰ ਆਪਾਂ ਬੋਰ ਚੋਂ ਡਿੱਗੀ ਕੱਢ ਕੇ ਪੈਪ ਲਾ ਕੇ ਚਾਲੂ ਕਰ ਦਿੱਤੀ ਹੈ ਜੀ। ਬਾਕੀ ਸਾਰੇ ਕਿਸਾਨ ਵੀਰਾਂ ਦਾ ਆਪਾਂ ਜਿੰਨੇ ਵੀ ਆਪਣੇ ਵੀਡੀਓ ਦੇਖਦੇ ਹੁੰਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਾਕੀ ਜਿਹੜੇ ਵੀ ਆਪਾਂ ਵੀਰ ਦੀ ਮੋਟਰ ਕੱਢੀ ਆ, ਉਹ ਤੁਹਾਨੂੰ ਦੋ ਸ਼ਬਦ ਦੱਸਣਗੇ ਆਪਣੇ ਬਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ। ਮੇਰਾ ਪਿੰਡ ਕਪੂਰੇ, ਮੇਰਾ ਨਾਮ ਹਰਦੀਪ ਸਿੰਘ, ਪਿੰਡ ਕਪੂਰੇ, ਜ਼ਿਲ੍ਹਾ ਮੋਗਾ। ਤੇ ਰਾਤ ਮੱਛਰ ਜ਼ਿਆਦਾ ਹੋਣ ਕਾਰਨ ਤੇ ਪਸ਼ੂਆਂ ਨੇ ਇਹ ਮੋਟਰ ਸਿੱਟਤੀ ਸੀ ਵਿੱਚ, ਤਾਰ ਵੀ ਟੁੱਟ ਗਈ ਸੀ ਤੇ ਮੈਨੂੰ ਲੱਗਿਆ ਸੀ ਵੀ ਸ਼ਾਇਦ ਨਿਕਲਣੀ ਨਹੀਂ ਹੁਣ। ਅਸੀਂ ਇੱਕ ਦੋ ਵਾਰ ਟਰਾਈ ਕੀਤੀ, ਨਹੀਂ ਨਿਕਲੀ। ਤੇ ਫਿਰ ਬਾਈ ਜੱਸੀ ਭਿੰਡਰਾਂ ਵਾਲੇ ਨੂੰ, ਉਹਨਾਂ ਨੂੰ ਮੈਂ ਫੋਨ ਲਾਇਆ ਤੇ ਉਹ ਕਹਿੰਦੇ ਵੀ ਕੋਈ ਨਹੀਂ, ਅਸੀਂ ਕੱਢ ਦਿੰਦੇ ਹਾਂ। ਉਹਨਾਂ ਨੇ 1 ਘੰਟੇ ਦੇ ਵਿੱਚ ਵਿੱਚ ਮੋਟਰ ਬਾਹਰ ਕੱਢਤੀ ਆ। ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਪਸ਼ੂਆਂ ਤੋਂ ਇਹ ਚੀਜ਼ ਨੂੰ ਬਚਾ ਕੇ ਰੱਖਿਆ ਜਾਵੇ ਤੇ ਆਪਣਾ ਹੋਰ ਨੁਕਸਾਨ ਨਾ ਹੋਵੇ। ਧੰਨਵਾਦ ਵੀ ਬਾਈ ਜੱਸੀ ਹੋਣਾਂ ਦਾ ਬਹੁਤ ਬਹੁਤ।